Instagram influencer Kanchan Kumari ਦੇ ਕਤਲ ਮਾਮਲੇ ਦੇ ਵਿੱਚ ਇੱਕ ਅਹਿਮ ਮੋੜ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇਸ ਕਤਲ ਮਾਮਲੇ ਦੇ ਵਿੱਚ ਦੋਵੇਂ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਪਰ ਇਸ ਪੇਸ਼ੀ ਦੇ ਦੌਰਾਨ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਇੱਕ ਵੱਡਾ ਦਾਅਵਾ ਵੀ ਕੀਤਾ ਗਿਆ ਔਰ ਪੁਲਿਸ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਲਜ਼ਾਮ ਇਹ ਲਗਾਏ ਗਏ ਨੇ ਕਿ ਦੋਵੇਂ ਜਿਹੜੇ ਮੁਲਜ਼ਮ ਨੇ, ਨਿਮਰਤਜੀਤ ਤੇ ਜਸਪ੍ਰੀਤ, ਉਹਨਾਂ ਨੂੰ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਹਨਾਂ ਨੇ ਅੰਦਰ ਇਹ ਬਿਆਨ ਦਿੱਤਾ ਕਿ ਵਕੀਲ ਹਰਪਾਲ ਸਿੰਘ ਖਾਰਾ ਜੋ ਨੇ ਉਹ ਇਸ ਮਾਮਲੇ ਦੇ ਵਿੱਚ ਸਾਡੇ ਵਕੀਲ ਨਹੀਂ ਨੇ, ਤਾਂ ਇਹ ਬਿਆਨ ਦਿੱਤਾ ਗਿਆ। ਹਾਲਾਂਕਿ ਅਸੀਂ ਨਹੀਂ ਕਹਿ ਰਹੇ, ਖੁਦ ਹਰਪਾਲ ਸਿੰਘ ਖਾਰਾ ਵੱਲੋਂ ਇਸ ਪੇਸ਼ੀ ਦੇ ਦੌਰਾਨ ਜਿਹੜਾ ਮੀਡੀਆ ਦੇ ਵਿੱਚ ਬਿਆਨ ਦਿੱਤਾ ਗਿਆ ਔਰ ਦਾਅਵਾ ਕੀਤਾ ਗਿਆ ਕਿ ਮੁਲਜ਼ਮ ਨਿਮਰਤਜੀਤ ਤੇ ਜਸਪ੍ਰੀਤ ਸਿੰਘ ਦੀ ਜਦੋਂ ਅਦਾਲਤ ਵਿੱਚ ਪੇਸ਼ੀ ਹੋਈ ਤਾਂ ਇਸ ਦੌਰਾਨ ਅਦਾਲਤ ਦੇ ਵਿੱਚ ਦੋਵਾਂ ਜਣਿਆਂ ਨੇ ਇਹ ਆਖਿਆ, ਆਪਣਾ ਬਿਆਨ ਇਹ ਦਰਜ ਕਰਵਾਇਆ ਕਿ ਹਰਪਾਲ ਸਿੰਘ ਖਾਰਾ ਸਾਡੇ ਵਕੀਲ ਨਹੀਂ ਹਨ। ਤਾਂ ਇਹ ਜਿਹੜੀ ਗੱਲਬਾਤ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਖੁਦ ਗੱਲਾਂ ਦਾ ਜਿਹੜਾ ਜ਼ਿਕਰ ਹੈ ਵਕੀਲ ਹਰਪਾਲ ਸਿੰਘ ਖਾਰਾ ਨੇ ਕੀਤਾ। ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ Instagram influencer Kanchan Kumari ਉਰਫ ਕਮਲ ਕੌਰ, ਹਾਲਾਂਕਿ ਨਾਮ ਉਸਨੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਦਾ ਰੱਖਿਆ ਹੋਇਆ ਸੀ ਜਦੋਂ ਉਸਨੇ ਬਣਾਇਆ, ਔਰ ਇਸੇ ਕਤਲ ਮਾਮਲੇ ਦੇ ਵਿੱਚ ਦੱਸ ਦਈਏ ਕਿ ਵਕੀਲ ਹਰਪਾਲ ਸਿੰਘ ਖਾਰਾ ਵੀ ਪਹੁੰਚੇ ਹੋਏ ਸੀ ਔਰ ਇਸ ਦੇ ਨਾਲ Amritpal Singh Mehron ਦੇ ਪਿਤਾ ਵੀ ਪਹੁੰਚੇ ਹੋਏ ਸੀ ਔਰ ਮੁਲਜ਼ਮ ਨਿਮਰਤਜੀਤ ਸਿੰਘ ਦੇ ਪਿਤਾ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਸੀ। ਹਾਲਾਂਕਿ ਤਿੰਨਾਂ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Instagram influencer Kanchan Kumari ਦੇ ਕਤਲ ਮਾਮਲੇ ਦੇ ਵਿੱਚ ਇਹ ਇੱਕ ਅਹਿਮ ਮੋੜ ਸਾਹਮਣੇ ਆਇਆ ਹੈ ਔਰ ਦੱਸ ਦਈਏ ਕਿ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਇਹ ਆਖਿਆ ਗਿਆ ਹੈ, ਵੱਡਾ ਦਾਅਵਾ ਕੀਤਾ ਗਿਆ ਮੀਡੀਆ ਦੇ ਵਿੱਚ ਕਿ ਮੁਲਜ਼ਮ ਨਿਮਰਤਜੀਤ ਅਤੇ ਜਸਪ੍ਰੀਤ ਸਿੰਘ ਨੇ ਅਦਾਲਤ ਦੇ ਵਿੱਚ ਇਹ ਆਖਿਆ ਹੈ ਕਿ ਹਰਪਾਲ ਸਿੰਘ ਖਾਰਾ ਸਾਡਾ ਵਕੀਲ ਨਹੀਂ ਹੈ। ਹਾਲਾਂਕਿ ਹਰਪਾਲ ਸਿੰਘ ਖਾਰਾ ਵੱਲੋਂ ਇਹ ਵੀ ਆਖਿਆ ਗਿਆ ਕਿ ਪੁਲਿਸ ਵੱਲੋਂ ਅਦਾਲਤ ਨੂੰ ਜਿਹੜਾ ਹੈ ਉਹ ਗੁੰਮਰਾਹ ਕੀਤਾ ਜਾ ਰਿਹਾ ਹੈ। ਔਰ ਦੱਸ ਦਈਏ ਕਿ ਜੂਨ ਮਹੀਨੇ ਦੇ ਵਿੱਚ Instagram influencer Kanchan Kumari ਦਾ ਕਤਲ ਹੋ ਗਿਆ ਸੀ ਔਰ ਉਸ ਤੋਂ ਬਾਅਦ ਦੋਵੇਂ ਮੁਲਜ਼ਮ ਯਾਨੀ ਕਿ ਨਿਮਰਤਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਇਸ ਦਾ ਮਾਸਟਰਮਾਈਂਡ Amritpal Singh Mehron ਦੱਸਿਆ, ਪਰ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜੀ ਜਾਂਚ ਹੈ ਉਹ ਚੱਲ ਰਹੀ ਹੈ, ਵੱਖ-ਵੱਖ ਪਹਿਲੂਆਂ ਤੋਂ ਜਾਂਚ ਚੱਲ ਰਹੀ ਹੈ। ਔਰ ਦੇਖਿਆ ਗਿਆ ਕਿ ਕਿੰਜ ਜਦੋਂ ਦੋਵਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਕਤਲ ਮਾਮਲੇ ਦੇ ਵਿੱਚ ਯਾਨੀ ਕਿ Instagram influencer Kanchan Kumari ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਦੋਵਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਦੌਰਾਨ ਜਿਹੜੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਕਿ ਕਿੰਜ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਗੱਡੀ ਜਿਹੜੀ ਹੈ, ਜੋ Kanchan Kumari ਦੀ ਗੱਡੀ ਸੀ, ਉਹ ਗੱਡੀ ਜਿਹੜੀ ਹੈ ਅੰਦਰ ਛੱਡੀ ਜਾਂਦੀ ਹੈ ਔਰ ਉਸ ਦੇ ਵਿੱਚੋਂ ਜਿਹੜਾ ਬਦਬੂ ਮਾਰਦੀ ਜਿਹੜੀ ਲਾਸ਼ ਹੈ ਉਹ ਬਰਾਮਦ ਪੁਲਿਸ ਨੇ ਕੀਤੀ। ਹਾਲਾਂਕਿ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ, ਪਰ ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਵਧੇਰੇ ਜਾਣਕਾਰੀ ਦੇ ਲਈ ਬਠਿੰਡਾ ਤੋਂ ਸਾਡੇ ਪੱਤਰਕਾਰ ਵਿਕਰਮ ਜੁੜ ਚੁੱਕੇ ਨੇ। ਵਿਕਰਮ, ਕੀ ਕੁਝ ਵਧੇਰੇ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ? ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਇਹ ਦਾਅਵਾ ਕਰ ਦਿੱਤਾ ਗਿਆ ਕਿ ਅੰਦਰ ਨਿਮਰਤਜੀਤ ਅਤੇ ਜਸਪ੍ਰੀਤ ਸਿੰਘ ਨੇ ਅਦਾਲਤ ਦੇ ਵਿੱਚ ਇਹ ਆਖਿਆ ਕਿ ਹਰਪਾਲ ਸਿੰਘ ਖਾਰਾ ਸਾਡਾ ਵਕੀਲ ਨਹੀਂ ਹੈ, ਔਰ ਗੰਭੀਰ ਜਿਹੜੇ ਇਲਜ਼ਾਮ ਨੇ ਹਰਪਾਲ ਸਿੰਘ ਖਾਰਾ ਵੱਲੋਂ ਪੁਲਿਸ ਦੇ ਉੱਤੇ ਲਗਾਏ ਗਏ ਨੇ। ਤਾਜ਼ਾ ਜਾਣਕਾਰੀ ਕੀ ਹੈ?
ਦੇਖੋ, ਗੱਲਬਾਤ ਕੀਤੀ ਹੈ ਤਾਂ ਵਕੀਲ ਹਰਪਾਲ ਸਿੰਘ ਖਾਰਾ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਪੁਲਿਸ ਦੇ ਦਬਾਅ ਹੇਠਾਂ ਅਜਿਹੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਅਤੇ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ ਤਾਂ ਮਹਿਰੋਂ ਦੇ ਪਿਤਾ ਨੇ ਵੀ ਦੂਜੇ ਪਾਸੇ ਕਿਹਾ ਕਿ ਸਾਡਾ ਵਕੀਲ ਹਰਪਾਲ ਸਿੰਘ ਖਾਰਾ ਹੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਹਰਪਾਲ ਸਿੰਘ ਖਾਰਾ ਨੂੰ ਵਕੀਲ ਮੰਨਿਆ ਪਿਆ। ਦੂਜੇ ਪਾਸੇ ਖਾਰਾ ਵਕੀਲ ਨੇ ਕਿਹਾ ਕਿ ਹਰ ਹਾਲ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਇਨਸਾਫ ਦਵਾ ਕੇ ਰਵਾਂਗੇ ਜਿਨ੍ਹਾਂ ਉੱਤੇ ਧੱਕੇ ਨਾਲ ਪਰਚੇ ਦਿੱਤੇ ਗਏ, ਬੇਗੁਨਾਹ ਦੱਸੇ ਜਾ ਰਿਹਾ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਵਿਅਕਤੀ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਨੂੰ ਪੁਲਿਸ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ Kanchan Kumari ਕਤਲ ਮਾਮਲੇ ਉੱਤੇ ਅਤੇ ਜੇਲ੍ਹ ਦੇ ਵਿੱਚ ਬੰਦ ਆ, ਅਤੇ ਦੂਜੇ ਪਾਸੇ ਅੱਜ ਕੋਰਟ ਦੇ ਵਿੱਚ ਇਸ ਦੀ ਪੇਸ਼ੀ ਕਰਾਈ ਗਈ ਸੀ।
ਜੀ
ਦੂਜੇ ਪਾਸੇ ਨਿਮਰਜੀਤ ਦੇ ਪਿਤਾ, ਦੂਜੇ ਪਾਸੇ ਜਸਪ੍ਰੀਤ ਦੇ ਪਿਤਾ ਨੇ ਵੀ ਕਿਹਾ ਹੈ ਕਿ ਸਾਡੇ ਵੱਲੋਂ ਇਹਨਾਂ ਲੜਕਿਆਂ ਨੂੰ ਕੋਈ ਮਿਲਣ ਤੱਕ ਨਹੀਂ ਦਿੱਤਾ ਗਿਆ, ਪੁਲਿਸ ਦੇ ਕਸਟਡੀ ਦੇ ਵਿੱਚ ਇਹਨਾਂ ਵੱਲੋਂ ਕੁੱਟਮਾਰ ਦੇ ਕਿਤੇ ਨਾ ਕਿਤੇ ਆਰੋਪ ਲਾਇਆ ਗਿਆ। ਹੁਣ ਆਰੋਪ ਦੀ ਕਿੰਨੀ ਕੁ ਸੱਚਾਈ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰੰਤੂ ਵਕੀਲ ਹਰਪਾਲ ਖਾਨ ਨੇ ਕਿਹਾ ਕਿ ਹਰ ਹਾਲ ਦੇ ਵਿੱਚ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਦੂਜੇ ਪਾਸੇ ਮੇਰੇ ਦੇ ਵਕੀਲ ਨੇ ਕਿਹਾ ਕਿ ਸਾਡਾ ਲੜਕਾ ਅਜਿਹੀ ਕਿਸੇ ਵੀ ਘਟਨਾ ਦੇ ਵਿੱਚ ਸ਼ਾਮਿਲ ਨਹੀਂ ਸੀ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਬੇਵਜ੍ਹਾ ਉਸ ਦੇ ਉੱਤੇ ਵੱਖ-ਵੱਖ ਧਾਰਾ ਤਹਿਤ ਮਾਮਲਾ ਦਰਜ ਕੀਤਾ ਗਿਆ ਅਤੇ ਉਸ ਨੂੰ ਝੂਠਾ ਫਸਾਇਆ ਗਿਆ। ਦੂਜੇ ਪਾਸੇ ਜੇਕਰ ਗੱਲ ਕੀਤੀ, ਹਰਪਾਲ ਖਾਨ ਨੇ ਕਿਹਾ ਕਿ ਹਰ ਹਾਲ ਦੇ ਕੇਸ ਦੇ ਵਿੱਚ ਜੇਕਰ ਡੂੰਘਾਈ ਨਾਲ ਜਾਂਚ ਪੜਤਾਲ ਕੀਤੀ ਜਾਊਗੀ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਨਿਕਲ ਕੇ ਤੁਹਾਡੇ ਸਾਹਮਣੇ ਆਵੇਗਾ।
ਜੀ ਸ਼ੁਕਰੀਆ, ਤੁਸੀਂ ਜਾਣਕਾਰੀ ਦਿੱਤੀ ਵਿਕਰਮ ਇਸ ਖਬਰ ਦੇ ਨਾਲ ਜੁੜੀ ਹੋਈ। ਹਾਲਾਂਕਿ ਜਿੱਥੇ ਇੱਕ ਪਾਸੇ ਇਹ ਦਾਅਵਾ ਕੀਤਾ ਗਿਆ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਕਿ ਅੰਦਰ ਅਦਾਲਤ ਦੇ ਵਿੱਚ ਪੇਸ਼ੀ ਦੌਰਾਨ ਨਿਮਰਤਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੇ ਇਹ ਆਖਿਆ ਹੈ ਕਿ ਵਕੀਲ ਹਰਪਾਲ ਸਿੰਘ ਖਾਰਾ ਸਾਡਾ ਵਕੀਲ ਨਹੀਂ ਹੈ, ਤਾਂ ਕੀ ਇਹ ਪੁਲਿਸ ਵੱਲੋਂ ਦਬਾਅ ਬਣਾਇਆ ਗਿਆ ਦੋਹਾਂ ਮੁਲਜ਼ਮਾਂ ਦੇ ਉੱਤੇ? ਇਹ ਵੀ ਸਵਾਲ ਖੜਾ ਹੁੰਦਾ ਹੈ। ਔਰ ਦੱਸ ਦਈਏ ਕਿ ਇਸ ਪੇਸ਼ੀ ਦੇ ਦੌਰਾਨ ਮੁਲਜ਼ਮ ਨਿਮਰਤਜੀਤ ਸਿੰਘ ਦੇ ਪਿਤਾ ਵੀ ਪਹੁੰਚੇ ਔਰ ਇਸ ਦੇ ਨਾਲ Amritpal Singh Mehron ਦੇ ਪਿਤਾ ਵੀ ਪਹੁੰਚੇ, ਔਰ ਦੋਵਾਂ ਜਣਿਆਂ ਨੇ ਇਹ ਗੱਲ ਆਖੀ ਕਿ ਵਕੀਲ ਹਰਪਾਲ ਸਿੰਘ ਖਾਰਾ ਹੀ ਸਾਡੇ ਵਕੀਲ ਨੇ, ਸ਼ੁਰੂ ਤੋਂ ਇਹਨਾਂ ਦੇ ਨਾਲ ਹੀ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਹੁੰਦੀ ਹੋਈ ਹੈ ਹੁੰਦੀ ਆ ਰਹੀ ਹੈ। ਹਾਲਾਂਕਿ ਹੁਣ ਇਹਨਾਂ ਤਿੰਨਾਂ ਨੇ ਇਸ ਪੇਸ਼ੀ ਦੇ ਦੌਰਾਨ ਜਿੱਥੇ ਇੱਕ ਪਾਸੇ ਦਾਅਵਾ ਕੀਤਾ, ਉੱਥੇ ਕੀ ਕੁਝ ਆਖਿਆ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਬੇਟਾ ਨਿਮਰਤਜੀਤ ਸਿੰਘ, ਇਹਨਾਂ ਦਾ ਕੇਸ ਜਿਹੜਾ Kanchan Kumari ਵਾਲਾ ਕੇਸ ਪਿਆ ਵਾ, ਚਲੋ ਉਹਦੇ ਬਾਰੇ ਕੁਝ ਪਤਾ ਨਹੀਂ ਆ, ਇਹ ਕੋਈ ਮੁਜਰਮ ਹੈਗੇ ਜਾਂ ਨਹੀਂ ਹੈਗੇ, ਉਹਦੇ ਬਾਰੇ ਅਜੇ ਚਲੋ ਆਪਾਂ ਕਹਿ ਨਹੀਂ ਸਕਦੇ ਕੁਝ।
ਅੱਛਾ ਜੀ। ਹਾਂਜੀ। ਹਾਂਜੀ।
ਬਾਕੀ ਇਹ ਅੱਜ ਆਪਣੇ ਬੱਚਿਆਂ ਨੂੰ ਮਿਲਣ ਆਏ ਸਾਂ, ਖਾਰਾ ਸਾਹਿਬ ਨੂੰ ਫੋਨ ਕੀਤਾ, ਸਾਡੇ ਬੱਚਿਆਂ ਨੂੰ ਵੀ ਪਤਾ ਵੀ ਖਾਰਾ ਸਾਹਿਬ ਨੇ ਵਕੀਲ ਨੇ ਉਹਨਾਂ ਦੇ, ਮਤਲਬ ਕੱਲ੍ਹ ਤੱਕ ਪਤਾ ਸੀ, ਰਾਤ ਬਾਰਾਂ ਵਜੇ ਤੱਕ ਵੀ ਉਹਨਾਂ ਨੂੰ ਪਤਾ ਸੀ, ਹਰ ਵਕਤ ਹੀ ਉਹਨਾਂ ਨੂੰ ਪਤਾ ਵੀ ਖਾਰਾ ਸਾਹਿਬ ਕੇਸ ਲੜ ਰਹੇ ਨੇ।
ਹਾਂਜੀ। ਅੱਛਾ। ਠੀਕ ਹੈ।
ਤੇ ਅਸੀਂ ਹੁਣ ਸਪੈਸ਼ਲ ਆਏ ਹਾਂ ਤੇ ਖਾਰਾ ਸਾਹਿਬ ਕੋਲ ਹੀ ਆਏ ਹਾਂ, ਇਸੇ ਕਰਕੇ ਆਏ ਜੇ ਵਕੀਲ ਨੇ ਤੇ ਫੇਰ ਹੀ ਇਹਨਾਂ ਕੋਲ ਆਏ ਅਸੀਂ, ਤੇ ਸਾਡੇ ਬੱਚਿਆਂ ਦੇ ਵਕੀਲ ਤਾਂ ਇਹੋ ਹੀ ਨੇ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਰਜਿੰਦਰ ਸਿੰਘ ਮਹਿਰਾ।
ਹਾਂਜੀ।
ਸਾਡੇ ਜਵਾਕਾਂ ਦਾ ਕੇਸ ਸੀਗਾ ਜੀ, ਅੱਜ ਉਹ ਚਲਾਨ ਪੇਸ਼ ਹੋਇਆ ਸੀਗਾ।
ਅੱਛਾ ਜੀ।
ਤੇ ਸਾਨੂੰ ਤਾਂ ਹੁਣ ਤੱਕ ਵੀ ਅਸੀਂ ਤਾਂ ਖਾਰਾ ਸਾਹਿਬ ਕੋਲੇ ਸੀ, ਸਾਡੇ ਵਕੀਲ ਸੀਗੇ, ਇਹਨਾਂ ਕੋਲੇ ਆਏ ਸੀ ਹੁਣ ਵੀ।
ਅੱਛਾ ਜੀ।
ਤੇ ਹੁਣ ਸਾਡੇ ਆਉਣ ਤੋਂ ਪਹਿਲਾਂ ਅਸੀਂ ਮਸਾਂ ਹੀ ਪਹੁੰਚੇ ਹਾਂ, ਮਤਲਬ ਲੇਟ ਹੋ ਗਏ ਕੁਛ ਆਉਣ 'ਚ ਥੋੜ੍ਹਾ ਜਿਹਾ। ਤੇ ਇੱਥੇ ਗੇਟ ਤੇ ਹੀ ਪਹੁੰਚੇ, ਇੱਥੇ ਆ ਕੇ ਪਤਾ ਲੱਗਾ ਵੀ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਵਾਪਸ ਲੈ ਗਏ ਆ।
ਠੀਕ ਹੈ ਜੀ। ਹਾਂਜੀ।
ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ, ਅਜੇ ਤਾਂ ਸਾਡੀ ਸਮਝ ਨਹੀਂ ਆਈ।
ਤਰੀਕ ਸੀ ਅੱਜ ਉਹਨਾਂ ਦੀ? ਤਰੀਕ ਸੀਗੀ?
ਹਾਂਜੀ, ਕੋਈ ਤਰੀਕ ਸੀਗੀ ਉਹਨਾਂ ਦੀ, ਪੇਸ਼ ਕਰਨਾ ਸੀ।
ਅੱਛਾ, ਠੀਕ ਹੈ।
ਕਿ ਪੁਲਿਸ ਦੀ ਕੀ ਗੁੰਡਾਗਰਦੀ ਹੈ, ਪੁਲਿਸ ਕਿੱਥੋਂ ਤੱਕ ਡੀਪਲੀ ਜਾਂਦੀ ਹੈ। ਇਸ ਦੇ ਵਿੱਚ ਕੀ ਸੀ, ਇੱਕ ਚਲਾਨ ਪੇਸ਼ ਹੋਇਆ ਸੀ, ਉਸ ਦੇ ਉੱਪਰ ਲਿਖਿਆ ਹੋਇਆ ਸੀ ਕਿ ਚਲਾਨ ਅਧੂਰਾ ਹੈ।
ਹੂੰ
ਤਾਂ ਅਸੀਂ ਬੇਲ ਲਾਈ ਕਿ ਚਾਲ ਚਾਲ ਚਲਾਨ ਅਧੂਰਾ ਹੈ।
ਹੂੰ ਹੂੰ
ਸੁਪਰੀਮ ਕੋਰਟ ਨੇ ਇਸ ਪੁਆਇੰਟ ਤੇ ਬੇਲ ਕੀਤੀ ਹੋਈ ਸੀ, ਤਾਂ ਪੁਲਿਸ ਹਿੱਲ ਗਈ।
ਹੂੰ ਹੂੰ ਠੀਕ।
ਇੱਥੋਂ ਅਦਾਲਤ ਨੇ ਡਿਸਮਿਸ ਕਰਤੀ, ਅਸੀਂ ਸੈਸ਼ਨ ਕੋਰਟ ਜਾਣ ਲੱਗੇ।
ਹਾਂਜੀ।
ਤਾਂ ਮੁਲਜ਼ਮਾਂ ਨੇ ਪਰਸੋਂ ਬੁਲਾ ਕੇ ਮੈਨੂੰ ਕਿਹਾ ਜੀ ਆਪਾਂ ਬੇਲ ਉੱਪਰ ਲਾਈ।
ਹੂੰ
ਅੱਜ ਜਿੱਥੇ ਕਿੱਥੇ ਤਾਂ ਜੇਲ੍ਹ ਚੋਂ ਪੁਲਿਸ ਲੈ ਕੇ ਆਉਂਦੀ, ਅੱਜ ਕੈਂਟ ਥਾਣੇ ਦਾ ਐਸਐਚਓ ਆਪ ਲੈ ਕੇ ਆਇਆ ਦੋਨਾਂ ਮੁਲਜ਼ਮਾਂ ਨੂੰ।
ਕਿਹੜੇ ਕੇਸ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਜਿਸ ਦੇ ਵਿੱਚ ਉਹ Kanchan Kumari ਦਾ ਮਰਡਰ ਹੋਇਆ ਸੀ।
ਅੱਛਾ ਜੀ।
ਤਾਂ ਆ ਬਲਜਿੰਦਰ ਸਿੰਘ ਨੇ, ਭਾਈ ਅੰਮ੍ਰਿਤਪਾਲ ਮਹਿਰੋਂ ਦੇ ਫਾਦਰ, ਆ ਸੁਖਜਿੰਦਰ ਸਿੰਘ ਹੈ ਜਿਹੜਾ ਨਾਲ ਇੱਕ ਲੜਕਾ ਹੈ ਨਿਮਰਤਜੀਤ ਦੇ ਫਾਦਰ, ਤਾਂ ਇਹ ਮੇਰੇ ਕੋਲ ਨੇ।
ਹਾਂਜੀ। ਹਾਂ, ਠੀਕ ਹੈ। ਹੂੰ।
ਤਾਂ ਪੁਲਿਸ ਨੇ ਅੰਡਰ ਪ੍ਰੈਸ਼ਰ ਇਹ ਕਹਾਇਆ ਕਿ ਸਾਡਾ ਤਾਂ ਵਕੀਲ ਹੈ ਹੀ ਨਹੀਂ।
ਮੇਰਾ ਬੇਟਾ ਨਿਮਰਤਜੀਤ ਸਿੰਘ, ਇਹਨਾਂ ਦਾ ਕੇਸ।
ਅੱਛਾ ਜੀ।